Shri Sukhmani Group of Institution SSGI ਨੇ ਵਿਸ਼ਵ NSS ਦਿਵਸ ਮੌਕੇ ਸੜਕ ਸੁਰੱਖਿਆ ਜਾਗਰੂਕਤਾ ਸੈਮੀਨਾਰ ਅਤੇ ਰੈਲੀ ਦਾ ਆਯੋਜਨ ਕੀਤਾ। ਇਹ ਸਮਾਗਮ ਟ੍ਰੈਫਿਕ ਪੁਲਿਸ ਅਤੇ ਸਮਾਜਿਕ ਪੁਲਿਸ ਦੇ ਸਹਿਯੋਗ ਦੇ ਨਾਲ ਕੀਤਾ ਗਿਆ। ਡੀਐਸਪੀ ਟ੍ਰੈਫਿਕ ਐਸ ਕਰਨੈਲ ਸਿੰਘ ਨੇ ਵਿਦਿਆਰਥੀਆਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਲਈ ਪ੍ਰੇਰਿਤ ਕੀਤਾ ਅਤੇ ਰੈਲੀ ਨੂੰ ਹਰੀ ਝੰਡੀ ਦਿੱਤੀ। ਰੈਲੀ SSGI campus ਤੋਂ ਸ਼ੁਰੂ ਹੋ ਕੇ derrabassi ਬੱਸ ਸਟੈਂਡ ਤੇ ਸਮਾਪਤ, ਜਿਸ ਵਿੱਚ ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀਆਂ ਅਤੇ ਸਟਾਫ ਨੇ ਭਾਗ ਲਿਆ। ਡਾਇਰੈਕਟਰ ਡਾਕਟਰ ਦਮਨਜੀਤ ਸਿੰਘ ਅਤੇ ਰਮਨਦੀਪ ਸਿੰਘ ਨੇ NSS ਵਲੰਟੀਅਰਸ ਦੀ ਸ਼ਲਾਘਾ ਕੀਤੀ ਅਤੇ ਨੌਜਵਾਨਾਂ ਨੂੰ ਸਮਾਜਿਕ ਜ਼ਿੰਮੇਵਾਰੀ ਨਿਭਾਉਣ ਲਈ ਪ੍ਰੇਰਿਤ ਕੀਤਾ। ਇਹ ਪ੍ਰੋਗਰਾਮ SSGI ਵੱਲੋਂ ਸੁਰੱਖਿਅਤ ਅਤੇ ਜ਼ਿੰਮੇਵਾਰ ਭਵਿੱਖ ਦੀ ਦਿਸ਼ਾ ਵਿੱਚ ਇੱਕ ਮਹੱਤਵਪੂਰਨ ਕਦਮ ਵਜੋਂ ਸਾਹਮਣੇ ਆਇਆ। ਦੀਪਕ ਕੁਮਾਰ ਦੀ ਖਾਸ ਰਿਪੋਰਟ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮਾਨਯੋਗ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼, ਜੋ ਕਿ ਸਾਡੇ ਇੱਕ ਮੁਹਿੰਮ ਚੱਲ ਰਹੀ ਹੈ ਪੂਰਾ ਜ਼ਿਲ੍ਹਾ ਭਰ ਦੇ ਵਿੱਚ, ਉਸ ਲੜੀ ਦੇ ਤਹਿਤ ਅੱਜ ਇੱਥੇ ਕਾਲਜ ਦੇ ਵਿੱਚ ਆ ਕੇ ਅਵੇਅਰਨੈਸ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਟ੍ਰੈਫਿਕ ਸੰਬੰਧੀ ਅਤੇ ਬੱਚੇ ਜਿਹੜੇ ਆ ਨਸ਼ਿਆਂ ਵੱਲ ਝੁਕਾਅ ਕਰ ਲੈਂਦੇ ਆ, ਕੁਰਾਹੇ ਪੈ ਜਾਂਦੇ ਆ, ਉਹਨਾਂ ਨੂੰ ਬੱਚਿਆਂ ਨੂੰ ਇੱਥੇ ਅਵੇਅਰ ਕੀਤਾ ਗਿਆ ਕਿ ਤੁਸੀਂ ਨਸ਼ਿਆਂ ਤੋਂ ਦੂਰ ਰਹਿਣਾ ਔਰ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਹੈ ਉਹ ਪਾਲਣਾ ਕਰਨੀ ਆ, ਪਾਲਣਾ ਆਪਣੀ ਸੇਫਟੀ ਲਈ ਕਰਨੀ ਆ, ਨਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਪੁਲਿਸ ਦੇ ਡਰ ਤੋਂ ਕਰਦੇ ਆ। ਔਰ ਇਹ ਵੀ ਦੱਸਿਆ ਗਿਆ ਕਿ ਜਿਹੜੇ ਕੈਮਰੇ ਆ ਉਹ ਮੋਹਾਲੀ ਵਿੱਚ ਜਗ੍ਹਾ ਜਗ੍ਹਾ ਤੇ ਲੱਗ ਚੁੱਕੇ ਆ, ਤੁਸੀਂ ਕੈਮਰਿਆਂ ਦੀ ਨਿਗਾਹ 'ਚ ਆ, ਕੋਈ ਵੀ ਉਲੰਘਣਾ ਕਰੋਗੇ ਤਾਂ ਤੁਸੀਂ ਬਚ ਨਹੀਂ ਪਾਓਗੇ। ਸੋ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਕਿ ਜਿਹੜੇ ਲੋਕ ਰਫ ਡਰਾਈਵਿੰਗ ਕਰਦੇ ਆ, ਕਈ ਵਾਰ ਰੋਡ ਤੇ ਚੱਲਦੇ ਉਹ ਕੱਟ ਮਾਰ ਕੇ ਦੂਜੀ ਸਾਈਡ 'ਤੇ ਜਾਂਦੇ ਆ, ਉਹਨਾਂ ਤੇ ਵਹੀਕਲ ਐਕਟ ਦਾ ਉਹਨਾਂ ਤੇ ਜਿਹੜੀ ਆ ਕਾਰਵਾਈ ਕੀਤੀ ਜਾਏਗੀ। ਜਿਹੜੇ ਕਿ ਲੋਕ ਮੋਬਾਈਲ ਫੋਨ ਦੀ ਵਰਤੋਂ ਕਰਦੇ ਆ ਡਰਾਈਵਿੰਗ ਕਰਦੇ ਸਮੇਂ ਜਾਂ ਹੈਵੀ ਵਹੀਕਲ ਹੈ ਜਿਹੜੇ ਲੋਕ ਚਲਾਉਂਦੇ, ਉਹਨਾਂ ਨੂੰ ਆਪਣੀ ਯੈਲੋ ਲਾਈਨ ਦੇ ਵਿੱਚ ਹੀ ਰਹਿਣਾ ਚਾਹੀਦਾ। ਔਰ ਬਹੁਤ ਸਾਰੇ ਲੋਕ ਆਮ ਵੀ ਮੈਂ ਦੇਖਦਾ ਕਿ ਉਹ ਡਿਵਾਈਡਰ ਵਾਲੀ ਸਾਈਡ ਤੇ ਗੱਡੀ, ਸਲੋ ਗੱਡੀ ਵੀ ਉੱਥੇ ਚਲਾ ਰਹੇ ਹੁੰਦੇ ਆ, ਜਦ ਕਿ ਕਿਸੇ ਵਿਅਕਤੀ ਨੂੰ ਮੰਨ ਲਓ ਨੈਸ਼ਨਲ ਹਾਈਵੇ ਤੇ ਜਿਹੜੀ ਸਪੀਡ ਆ 90 ਕਿਲੋਮੀਟਰ ਦੀ ਆ, ਤਾਂ ਜਿਹੜਾ ਕੋਈ 60 ਕਿਲੋਮੀਟਰ ਦੀ ਸਪੀਡ ਤੇ ਜਾ ਰਿਹਾ ਤਾਂ ਉਹਨੂੰ ਦੂਸਰੀ ਸਲੋ ਵਾਲੀ ਲਾਈਨ 'ਚ ਰਹਿਣਾ ਚਾਹੀਦਾ, ਤਾਂ ਕਿ ਜੇ ਕਿਸੇ ਨੇ ਓਵਰਟੇਕ ਕਰਨਾ ਤਾਂ ਉਹ ਰਾਈਟ ਸਾਈਡ ਤੋਂ ਕਰੇ।
ਸਰ, ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਟ੍ਰੈਫਿਕ ਬਾਰੇ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਮੈਂ ਅਪੀਲ ਕਰ ਰਿਹਾ ਕਿ ਬਹੁਤ ਸਾਰੇ ਲੋਕ ਜਿਹੜੇ ਆ, ਦੁਕਾਨਦਾਰ ਆ, ਉਹ ਬਾਹਰ ਰੋਡ ਦੇ ਉੱਤੇ ਆਪਣੀਆਂ ਰੇਹੜੀਆਂ ਫੜੀਆਂ ਲਗਾ ਲੈਂਦੇ ਆ ਔਰ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਆ ਉਸ ਦੇ ਨਾਲ ਜਿਹੜੇ ਪ੍ਰਭਾਵਿਤ ਹੁੰਦੇ ਆ ਔਰ ਟ੍ਰੈਫਿਕ ਨੂੰ ਜਾਮ ਲੱਗਦਾ। ਔਰ ਖਾਸ ਕਰਕੇ ਜਿਹੜੀ ਦੀਵਾਲੀ ਆ, ਉਹ ਗ੍ਰੀਨ ਦੀਵਾਲੀ ਮਨਾਉਣੀ ਚਾਹੀਦੀ ਹੈ, ਜਿਸ ਦੇ ਨਾਲ ਪੋਲਿਊਸ਼ਨ ਤੋਂ ਬਚਾਅ ਹੋ ਸਕੇ ਔਰ ਸਾਰੇ ਜਿਹੜੇ ਤਿਉਹਾਰ ਹੈ ਬੜੇ ਹੀ ਧੂਮਧਾਮ ਨਾਲ, ਪਿਆਰ ਨਾਲ ਮਨਾਉਣਾ ਚਾਹੀਦਾ। ਇਹ ਜਿਹੜਾ ਤਿਉਹਾਰ ਹੈ ਸਾਡਾ ਸਾਰੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਤਿਉਹਾਰ ਹੈ, ਜਿਹੜਾ ਕਿ ਇਹ ਸਾਡਾ ਮਨਾਇਆ ਜਾਂਦਾ ਔਰ ਪਿਆਰ ਸਤਿਕਾਰ ਦੇ ਨਾਲ ਔਰ ਡਿਸਿਪਲਿਨ ਦੇ ਵਿੱਚ ਰਹਿ ਕੇ ਹੀ ਮਨਾਉਣਾ ਚਾਹੀਦਾ।
Thank you.